ਜੀ ਜਿੰਦਾ ਸਿੰਘ ਨੂੰ ਮਿਟਲਵਾਈ ਆ ਸਿੱਕੇ ਕਿੱਥੋਂ ਆਏ ਦਿੱਤੀ ਜੀ ਆਇਆ ਤੁਸੀਂ ਤੇਰਾ ਬਾਬਾ ਬਣਾਣੇ ਕਿੱਥੋਂ ਆਏ ਜੀ ਅੱਜ ਗੁੱਡੀਆਂ ਲੈਣ ਆ ਬੱਚਿਆਂ ਵਾਸਤੇ ਆ ਹਾਂ ਕੀ ਹੋਇਆ ਤੇ ਇਹ ਮਾਈਸੋਨੀਆ ਅੱਜ ਚైనా ਡੋਰ ਦੇ ਫਰਦੀ ਯੋਜਾਦਨ ਕੀਤੀ ਗਈ ਹੈ ਜਿਹਦੇ ਨਾਲ ਨੁਕਸਾਨ ਹੋ ਰਿਹਾ ਹੈ ਕਿ ਜੇ ਹੋਰ ਹੜ੍ਹ ਦੇ ਵਿੱਚ ਡੋਰ ਜਾਂਦੇ ਹੋਏ ਡੋਰ ਕੱਟਦੀ ਹੈ ਤਾਂ ਨੁਕਸਾਨ ਹੋ ਰਿਹਾ ਹੈ ਇਹ ਕਹਿੰਦਿਆ ਸਾਡਾ ਅੱਜ ਲਾਇਆ ਗਿਆ ਬਹੁਤ ਵਧੀਆ ਜੀ ਬਚਾਈ ਦੀ ਕਿੰਨੀ ਕਿਲੋ ਬੰਦ ਹੋ ਗਿਆ ਸਰ ਇਹ ਦੇਖੋ ਜਦੋਂ ਯਾਦ ਕਰਦੇ ਹਾਂ ਬਹੁਤ ਸੀਪੀ ਅਸੀਂ ਵਾਹ ਜਿਹੜੇ ਦਿਨ ਹਾਲ ਫੇਰਦੀ 16 ਤੱਕ ਲੱਗੀ ਹਾਂ ਇਹ ਬਸੇ ਬਹੁਤ ਜ਼ਰੂਰੀ ਹੈ ਜੀ ਹਾਰੇ ਕਿਹਦੀ ਚਾਹੀਦੀ ਹੈ ਤੇ ਆਪੇ ਸੇਵਿੰਗ ਦੇ ਚੈਨਾ ਡੋਲ ਨੂੰ ਕਦੀ ਨਹੀਂ ਯੂਜ਼ ਕਰਨਾ ਚਾਹੀਦਾ ਮੈਨੂੰ ਤੇ ਦਿਖਾਈ ਹੋਇਆ ਹੈ ਕਿ ਨਾੜ ਤੋਂ ਪਿਊਰ ਫਰ ਸਲਾਈਗ ਆਇਆ ਆਇਆ ਨਾ ਪਰ ਤਹੀਤ ਮੰਨਦੇ ਨਹੀਂ ਹੈ ਤੇਰੀ ਲੋਕ ਸਰ ਬੱਚਿਆਂ ਦੇ ਘਰ ਦੇ ਜੀ ਅਸੀਂ ਲੈਣੀ ਲੈਣੀ ਜਿਹੜੀ ਆਪਰੇ ਡੋਲ ਲਾਈ ਜਾਂਦੀ ਹੈ ਉਹ ਨਹੀਂ ਲੈਦੇ ਤੂੰ ਨੂੰ ਲੈਣੇ ਦੇ ਦਿੱਤੀ ਗੁੱਡੀਆਂ ਲੈ ਕੇ ਆਏ ਉਹ ਤੁਸੀਂ ਤੇ ਆਪ ਚੰਗਣ ਲੈ ਕੇ ਆਏ ਕਿੱਦਾਂ ਹੁਣ ਕਿਹੜੀ ਡੋਲ ਲਾ ਸਰ ਮੈਂ ਅਮਿਸਰੋਂ ਲੈ ਆ ਗਿਆ ਜੀ ਨੂੰ ਆ ਕੇ ਨੜਿਆਂ ਵਾਲੀ ਨੂੰ ਕਿੰਨੇ ਦੇ ਜਾ ਕੇ ਕੀ ਜਰਮਾ ਸੇਟ ਨੂੰ ਮਾਇਕ ਵੈਰੀਫਾਈ ਦੀ ਲੋੜ ਹੈ ਕਿ ਸਾਡੇ ਸਮਾਜ ਦੇ ਵਿੱਚ ਚਾਈਨਾ ਡੋਰ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਆਪਣਾ ਪ੍ਰਚਾਰਨ ਵੀ ਅਵੇਅਰ ਕਰ ਰਿਹਾ ਲੋਕਾਂ ਨੂੰ ਤੇ ਕਿਤੇ ਨਾ ਕਿਤੇ ਆਪਣਾ ਤੁਸੀਂ ਵੀ ਸਮਾਜ ਦੇ ਵਿੱਚ ਆਏਗਾ ਕਿ ਰਾਹ ਜਿਹਨਾਂ ਨੂੰ ਆਉਂਦੇ ਜਾਂਦੇ ਕਿਤੇ ਡੋਰ ਦੇ ਨਾਲ ਪੰਛੀਆਂ ਨੂੰ ਉਹਦੇ ਨਾਲ ਨਾਲ ਜਿਹੜਾ ਵਾ ਕਿ ਜਾਨੀ ਬੰਦਿਆਂ ਨੂੰ ਵੀ ਜਿਹੜਾ ਵਾ ਕਿ ਇਹ ਗਲਾ ਘਟੇ ਜਾਂਦੇ ਆ ਕੋਈ ਵੀ ਨੁਕਸਾਨ ਜਿਹੜਾ ਵਾ ਇਦਾਂ ਸਮਾਜ ਦੇ ਵਿੱਚ ਹੁੰਦਾ ਪਿਆ ਉਸੀ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਉਹਦੇ ਸ਼ਿਕਾਰ ਕਰ ਲਓ ਅਸੀਂ ਵੀ ਹੋ ਜਾਂਦੇ ਹਾਂ ਕਿਉਂਕਿ ਸਾਰਾ ਸਮਾਜ ਹੀ ਸਾਡਾ ਆਪਾਂ ਪਰਿਵਾਰ ਹੈ ਕਿਤੇ ਨੇ ਸਾਰੇ ਆਪਾਂ ਭੈਣ ਭਰਾਵਾ ਇੱਕ ਦੂਜੇ ਦੀ ਸੇਫਟੀ ਵਾਸਤੇ ਆਪਾਂ ਜਿਹੜਾ ਵਾਕਏ ਅੱਜ ਇੱਕ ਛੋਟਾ ਜਿਹਾ ਉਪਰਾਲਾ ਸੁਸਾਇਟੀ ਨੇ ਕੀਤਾ ਵਾ ਕਿ ਜਿਹਦੇ ਨਾਲ ਕੀ ਆਪਣਾ ਉਹਦੇ ਉੱਪਰ ਜਿਹੜਾ ਵਾਕੇ ਮੋਟਰਸਾਈਕਲਾਂ ਸੂਟਰਾਂ ਦੇ ਉੱਪਰ ਇੱਕ ਸ਼ਕੰਜਾ ਟਾਈਪ ਉਹ ਬਣਾਇਆ ਗਿਆ ਕਿ ਜਿਹਦੇ ਨਾਲ ਵੀ ਕੋਈ ਚਾਈਨਾ ਦੀ ਡੋਰ ਦਾ ਕੋਈ ਵੀ ਡੋਰ ਜੜੀ ਆ ਉਹ ਆਪਣਾ ਵਾਕੇ ਆਏ ਬੱਜੇਗੀ ਤੇ ਉਹਦੇ ਨਾਲ ਕਿਸੇ ਦੀ ਗਰਦਨ ਤੇ ਜਾਂ ਕਿਸੇ ਵੀ ਜਿੰਨੇ ਬਾਈਕ ਨੂੰ ਕਵਰ ਕਰਨ ਦਾ ਤਿੱਖਾ ਹਜੇ ਪਹਿਲਾਂ ਜਿਹੜਾ ਵਾ ਅਸੀਂ ਸੋਕ ਦੇ ਜਿਹੜਾ ਵਾ ਉਹ ਹਜੇ ਬਣਾਇਆ ਟ੍ਰਾਇਲ ਦੇ ਤੌਰ ਤੇ ਅੱਜ ਜਿਹੜਾ ਵਾ ਉਹ ਆਪਾਂ ਸਾਰਿਆਂ ਦੇ ਵਿੱਚ ਸਮਾਜ ਦੇ ਵਿੱਚ ਆਪਾਂ ਕਰੰਦੇ ਆ ਕਿ ਤਾਂ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਨਾਲ ਅਵੇਅਰ ਵੀ ਕਰ ਰਹੇ ਆ ਕੇ ਕੁਝ ਲੋਕਾਂ ਨੇ ਗੱਜਨਾ ਵੀ ਬੰਦਾ ਵਾ ਕਿ ਐਸ ਕਰਕੇ ਆ ਜਿਹੜੀ ਚੀਜ਼ ਆਪਾਂ ਲਗਾਈ ਜਾ ਰਹੀ ਆ ਬਾਕੀ ਜੂ ਜੂ ਆਪਾਂ ਸ਼ਹਿਰ ਦਾ ਰਿਸਪੌਂਸ ਮਿਲੇਗਾ ਉਹਦਾ ਤਾਂ ਹੀ ਆਪਾਂ ਜਿਹੜਾ ਵਾ ਕਿ ਇਹ ਟੀਚਰ ਨੂੰ ਵਧਾਈ ਦੇਵਾਂਗੇ ਹੁਣ ਤੱਕ ਤੇ ਸ਼ਹਿਰ ਦੇ ਵਿੱਚ ਬੜਾ ਵਧੀਆ ਰਿਸਪੌਂਸ ਮਿਲਿਆ ਵਾ ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਨੋਟਿਸ ਕੀਤਾ ਹੀ ਹੋਏਗਾ ਕਿ ਸਾਰੇ ਆਪਣੀ ਮਰਜ਼ੀ ਨਾਲ ਲਵਾ ਰਹੇ ਨੇ ਕਿਸੇ ਨੂੰ ਸਾਨੂੰ ਫੋਰਸਫੁਲੀ ਨਹੀਂ ਕਹਿਣਾ ਪਿਆ ਬੱਸ ਇਹ ਰਿਕੁਐਸਟ ਕਰੀ ਦੀ ਜੇ ਕਿ ਇਹਨੂੰ ਪਤਾ ਵੀ ਲੱਗਣ ਦੇ ਆ ਦੇਖਦੇ ਹੋਏ ਵੀ ਉਹ ਆਪ ਹੀ ਕਹਿ ਰਹੇ ਨੇ ਕਿ ਸਾਡੇ ਵੀ ਆ ਵਾਲਾ ਜਿਹੜਾ ਵਾ ਅਵੇਅਰ ਵੀ ਕਰਦੇ ਪਏ ਹਾਂ ਜੀ ਸਰ ਅਵੇਅਰ ਵੀ ਕਰਦੇ ਪਏ ਆ ਕਿ ਚਾਈਨਾ ਦੀ ਡੋਰਸ ਜਿਹੜਾ ਵਾ ਯੂਜ਼ ਕਰਕੇ ਕੀਤਾ ਜਾਏ ਬਿਲਕੁਲ ਨਾ ਹੀ ਕੀਤਾ ਜਾਏ ਪਰ ਕਿਤੇ ਨਾ ਕਿਤੇ ਜਿਹੜਾ ਵਾ ਕਿ ਸਮਾਜ ਦੇ ਵਿੱਚ ਚਾਈਨਰੀ ਨੂੰ ਜੋ ਜਿਹੜੀ ਜੁਗਲ ਦਿੱਤੀ ਹੈ ਪ੍ਰਸ਼ਾਸਨ ਵੀ ਆਪਣੀ ਜਿਹੜੀ ਡਿਊਟੀ ਨਿਭਾ ਰਿਹਾ ਵਾ ਪਰ ਸਾਨੂੰ ਅਗਰ ਅਸੀਂ ਸਾਰੇ ਜਣੇ ਇਹ ਚੀਜ਼ ਦਾ ਬਾਈਕਾਟ ਕਰਾਂਗੇ ਫਿਰ ਹੀ ਇਹ ਚਾਈਨਾ ਟੋਰ ਨੂੰ ਖਤਮ ਕਰ ਸਕਦੇ ਆ ਉਦਾਂ ਹੀ ਜਿਹੜਾ ਵਾ ਕਿ ਚਾਈਨਾ ਟੋਰ ਨੂੰ ਕਦੀ ਆਪਣੇ ਸਮਾਜ ਤੋਂ ਖਤਮ ਨਹੀਂ ਕਰ ਸਕਦਾ ਕਿੰਨਾ ਕੁ ਕਿੰਨਾ ਰਹੇ ਤੇ 45 ਸ਼ਹਿਰ ਦੇ ਜਿਹੜੇ ਹੋਰ ਨੌਜਵਾਨ ਨੇ ਉਹਨਾਂ ਨੇ ਇੱਕ ਸੁਝਾਈ ਬਣਾਈ ਹੈ ਜੀ ਉਹਦੇ ਤਹਿਤ ਇਹ ਚਾਇਨਾ ਲੋਰ ਕੋ ਜਿਹੜੀ ਪਹਿਲਾਂ ਵੇਚੂਗੀ ਅਜਿਹਾ ਜਦਾ ਪਤਾ ਨਹੀਂ ਲੱਗਾ ਪਹਿਲੇ ਸਮੇਂ ਤੇ ਵੇਚ ਗਈ ਇਹ ਜੋ ਬਾਹਰ ਜਨਤਾ ਕੋਲ ਚਲੀ ਗਈ ਹੈ ਉਹ ਤੋਂ ਕੇ ਪ੍ਰਾਣ ਲਈ ਹੁਣ ਤੇ ਬਿਲਕੁਲ ਤੇ ਸੰਜਾ ਕੱਸੇ ਆ ਕੋਈ ਅਸੀ ਗੱਲ ਨਹੀਂ ਹੁਣ ਦੋਰੇ ਸੁਣ ਵਾਲੀ ਕੋ ਗੱਲ ਨਹੀਂ ਸਾਹਮਣੇ ਆਈ ਤੇ ਇਹਨਾਂ ਨੇ ਇੱਕ ਪ੍ਰਾਣਾ ਕੀਤਾ ਵੀ ਆਪਣੇ ਬਣਾ ਕੇ ਭਾਰ ਦਾ ਵਧੀਆ ਵਾ ਰਿਗਾਰਡ ਮੋਟਕਾ ਨੰਦ ਤੇ ਚੀਜ਼ਾਂ ਦੇ ਲਾਉਂ ਰਹੇ ਨੇ ਕਿ ਜੇ ਕਿਸੇ ਦੇ ਅੱਗੇ ਆ ਵੀ ਜਾਏ ਤੇ ਉਹ ਚਾਇਨਾ ਲੋਰ ਕੋ ਬਚਿਆ ਜਾਏ ਨਾ ਨੌਜਵਾਨਾਂ ਦਾ ਬਹੁਤ ਵਧੀਆ ਪ੍ਰਾਣਾ ਜੀ ਮੈਂਨੋ ਦਾ ਦਿলোਤਾਂ ਮਤਬ